ਇਹੀ ਹੈ ਵੀ ਜਿਹੜੀ ਸਾਡੀ ਨਾਕਾਬੰਦੀ ਚੱਲ ਰਹੀ ਸੀਗੀ, ਜਿਹੜੀ ਸਾਰੇ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ, ਤੇ ਉਹਦੇ ਦੌਰਾਨ ਜਦੋਂ ਸਾਡੀ ਟੀਮ ਇੱਥੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬਾਨ ਵਗੈਰਾ ਇੱਥੇ ਨਾਕਾਬੰਦੀ ਸੀ ਚੁੰਗੀ ਨੰਬਰ ਸੱਤ ਤੇ, ਇੱਥੋਂ ਇਹਨਾਂ ਨੇ ਅ, ਜਦੋਂ ਰੋਕਣ ਦਾ ਇਸ਼ਾਰਾ ਕੀਤਾ, ਮੋਟਰਸਾਈਕਲ ਤੇ ਤਿੰਨ ਅ, ਆਦਮੀ ਸੀਗੇ, ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, ਇਹਨਾਂ ਨੇ ਉੱਥੋਂ ਬਹੁਤ ਹੀ ਸ਼- ਮਤਲਬ ਤੇਜ਼ ਕਰਕੇ ਰਫ਼ਤਾਰ 'ਚ ਭਜਾ ਲਿਆ। ਤੇ ਅ, ਇਹਨਾਂ ਦੇ ਮੂੰਹ ਵਗੈਰਾ ਢਕੇ ਹੋਏ ਜੀ ਸਰ, ਮੂੰਹ ਢਕੇ ਹੋਏ ਸੀ, ਤਾਂ ਇਹਨਾਂ ਨੂੰ ਪੂਰਾ ਬਿਨਾਂ ਨੰਬਰੀ ਮੋਟਰਸਾਈਕਲ ਸੀਗਾ ਤੇ ਇਹਨਾਂ ਨੂੰ ਪੂਰਾ ਸ਼ੱਕ ਪੈਣ ਤੇ ਇਹਨਾਂ ਨੇ ਫੋਲੋ ਕੀਤਾ। ਐਸਐਚਓ ਕੈਂਟ ਅ, ਕੈਂਟ ਵੀ ਹੋਏ ਤੇ ਡੀਐਸਪੀ ਸਾਹਿਬਾਨ, ਸੀਆਈਏ ਇੰਚਾਰਜ, ਇਹਨਾਂ ਨੇ ਫੋਲੋ ਕਰਕੇ ਜਦੋਂ ਇਧਰ ਨੂੰ ਇਹਨਾਂ ਨੇ ਅੰਦਰ ਭਜਾ ਲਿਆ ਤੇ ਇੱਥੇ ਜਦੋਂ ਇਹਨਾਂ ਦੇ ਇੰਟਰਸੈਪਟ ਕਰਨ ਤੇ ਇਹਨਾਂ ਨੇ ਅੱਗਿਓਂ ਫਾਇਰ ਕਰਤੇ ਤੇ ਉਹਦੇ ਜਵਾਬੀ ਫਾਇਰ ਪਹਿਲਾਂ ਐਸਐਚਓ ਸਾਹਿਬ ਨੇ ਹਵਾਈ ਫਾਇਰ ਕੀਤਾ, ਉਹਨੂੰ ਰੋਕਣ ਵਾਸਤੇ ਕਿਹਾ ਵੀ ਤੁਸੀਂ ਆਪਦੇ ਆਪ ਨੂੰ ਸਰੈਂਡਰ ਕਰੋ, ਤੇ ਜਦੋਂ ਉਹਨਾਂ ਨੇ ਸਾਹਮਣੇ ਸਿੱਧੇ ਫਾਇਰ ਕੀਤੇ, ਜਿਹੜੇ ਕਿ ਸਾਡੇ ਅ, ਬਚਤ ਰਹਿ ਗਈ, ਮੁਲਾਜ਼ਮਾਂ ਦੇ ਨਹੀਂ ਲੱਗਿਆ, ਪਰ ਗੱਡੀ ਦੇ ਵਿੱਚ ਫਾਇਰ ਵੱਜੇ ਹੋਏ ਆ, ਤੇ ਉਹ ਜਵਾਬੀ ਫਾਇਰ 'ਚ ਉਹ ਦੋ ਜਣੇ ਜ਼ਖਮੀ ਹੋ ਗਏ ਆ, ਤੀਜਾ ਬੰਦਾ ਅ, ਫੜ ਲਿਆ ਜਿਹੜਾ ਗ੍ਰਿਫਤਾਰ ਕਰ
ਇਹ ਕੌਣ ਹੈਗੇ ਸਰ, ਆਇਡੈਂਟੀਫਾਈ ਕਰਦੇ?
ਇਹ ਕੌਣ ਲੋਕ ਸੀਗੇ ਸਰ?
ਇਹ ਆਇਡੈਂਟੀਫਾਈ ਅਸੀਂ ਹਜੇ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਇਹ ਮੋਸਟ ਪ੍ਰੋਬਬਲੀ ਇਹਨਾਂ ਨੇ ਆ ਜਿਹੜੀ ਪਿਛਲੇ ਦਿਨਾਂ ਵਾਰਦਾਤ ਕੀਤੀ ਸੀਗੀ ਅ, ਇੱਥੋਂ ਦੇ ਕਾਉਂਸਲਰ ਤੇ, ਤੇ ਸ਼ਾਇਦ ਉਹਨਾਂ ਵਿੱਚੋਂ ਆ, ਤੇ ਨਾਮ ਵਗੈਰਾ ਸਾਰੀ ਬਾਕੀ ਡਿਟੇਲ ਅਸੀਂ ਬਾਅਦ ਚ ਦੱਸਾਂਗੇ।
ਸਰ
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦੇ ਨੇ?
ਇਹ ਅਸੀਂ ਸਾਰਾ ਹਜੇ ਇਨਵੈਸਟੀਗੇਸ਼ਨ ਕਰਦੇ ਹਾਂ ਜੀ, ਕੋਈ ਹਜੇ ਜਿਹੜਾ ਹੁਣੇ ਪ੍ਰੀਲਿਮਿਨਰੀ ਇੰਨਾ ਹੀ ਪਤਾ ਲੱਗਿਆ।
ਸਰ ਜਿਹੜੀ ਫਾਇਰਿੰਗ ਹੋਈ ਸੀ, ਜਿਹਦੇ ਮਰਡਰ ਹੋਇਆ ਸੀ, ਉਹਦੇ 'ਚ ਵੀ ਕੋਈ ਇਹ ਸ਼ਮੂਲੀਅਤ ਹੈਗੀ ਨੇ?
ਸਰ, ਜਿਹੜਾ ਇਹ ਕਿੰਨੇ ਫਾਇਰਿੰਗ ਹੋਈ ਹੈ ਸਰ?
ਉਹ ਉਹ ਅਸੀਂ ਜਾ ਕੇ ਪਤਾ ਕਰਕੇ ਚੈੱਕ ਕਰ ਸਕਦੇ ਹਾਂ। ਉਹ ਹਜੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਨੂੰ ਪੁੱਛਗਿੱਛ ਕਰਾਂਗੇ, ਉਸ ਤੋਂ ਸਾਹਮਣੇ
ਹੁਣ ਸਰ ਕਿੰਨੇ? ਦੋ ਘਾਇਲ ਹੈ, ਇੱਕ ਜ਼ਖਮੀ, ਅ, ਇੱਕ ਫੜਿਆ ਗਿਆ।
ਆਹ ਦੋ ਇੰਜਰਡ ਹੈ ਜੀ, ਇੱਕ ਅਰੈਸਟ ਕਰ ਲਿਆ ਜੀ ਜਿਹੜਾ। ਹਾਂਜੀ, ਤੇ ਚਾਰ ਵੈਪਨ ਇਹਨਾਂ ਤੋਂ ਬਰਾਮਦ ਹੋਏ ਆ।
Thank
ਇੱਕ ਆ ਜਿਹੜੇ ਸਾਹਮਣੇ ਹੀ ਹੈ ਚੌਂਤੀ ਬੋਰ ਹੈ, ਇੱਕ ਬੱਤੀ ਹੈ, ਬੱਤੀ ਬੋਰ ਹੈ ਤੇ ਦੋ ਦੇਸੀ ਕੱਟੇ ਆ।
ਸਰ ਸਰ ਨਜਾਇਜ਼ ਹੀ ਹੈ ਸਰ?
ਆਹ ਨਜਾਇਜ਼ ਹੀ ਹੋਣਗੇ ਜੀ, ਨਜਾਇਜ਼ ਅਸਲਾ ਹੀ ਹੈ ਹਾਂਜੀ।
ਠੀਕ ਹੈ।
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ?
ਹਾਂਜੀ ਹਾਂਜੀ, ਮੋਟਰਸਾਈਕਲ।